ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6 ਪਸ਼ੂ ਵਿਖਾਵਾਂਗੇ, 4 ਝੋਟੀਆਂ ਤੇ 2 ਵਹਿੜਾਂ ਵਾਂ, ਕੁਝ ਸੱਜਰਾਂ ਵਾਂ ਤੇ ਕੁਝ ਗੱਭਣਾਂ ਵਾਂ। ਤੇ ਆਪਾਂ ਪਹੁੰਚੇ ਹਾਂ ਵੀਰ ਜਸਕਰਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ ਅੱਗੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਹਾਂਜੀ ਵਧੀਆ, ਕਿਰਪਾ ਵਾਹਿਗੁਰੂ ਦੀ। ਹੋਰ ਠੀਕ ਠਾਕ ਪਰਿਵਾਰ?
ਹਾਂਜੀ, ਵਧੀਆ ਵਧੀਆ ਜੀ।
ਯਾਰ।
ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9592800635।
ਠੀਕ ਹੈ ਜੀ। ਆਹ ਰਸ਼ੀਅਨ ਟੈਂਕ ਲੈਣ ਦਾ।
ਹਾਂਜੀ, ਇਹ ਬਲਡੋਜ਼ਰ ਵੇਖੋ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਹਿਲੇ ਨੰਬਰ ਤੇ ਇਹੋ ਹੀ ਆਪਾਂ ਦਿਖਾਉਂਦੇ ਤੁਹਾਨੂੰ।
ਜਿੱਡੀ ਜਿੱਡੀ ਮੈਂ ਜੇ ਦੂਸਰਾ ਮਾਰਾ ਹੈਗੀ ਆ ਵੀਡੀਓ ਤੇ ਹੋ ਸਕਦਾ ਮੈਂ ਛੋਟੀ ਆਪੇ।
ਹਾਂਜੀ।
ਹਾਂ, ਪਰ ਇਹ ਕਾਲੇ ਜਾਮਣ ਵਰਗੀ ਮੈਂ ਵੀ ਪੂਰਾ ਕੱਦ ਵਜਣਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਵੀਡੀਓ ਤੋਂ ਇੱਥੇ ਆ ਕੇ ਦੁੱਗਣੀ ਦਿਖੂਗੀ।
ਇਹ ਵੀ ਛੋਟੇ ਹੱਥੀਂ ਝਾਉਣ ਲੱਗੇ ਆ ਤੇ ਮੈਂ ਤਾਂ ਚੜੀ ਨਹੀਂ, ਨਾਟ ਗਈ, ਫਿਰ ਬਲੈਰੋ ਗੱਡੀ ਲੱਦੀ।
ਅੱਛਾ ਜੀ।
ਹਾਂ,
ਠੀਕ ਹੈ, ਠੀਕ ਹੈ। ਕੱਦ ਵਜਨ ਬਹੁਤ ਜ਼ਿਆਦਾ ਤੇ ਇਹ ਬਈ ਗੱਭਣ ਆ?
ਪੂਰੀ ਐ ਕਾਲੀ ਸ਼ਾਹ ਕਾਲੇ ਜਾਮਣ ਵਰਗੀ ਜੇ।
ਗੱਭਣ ਜੇ?
ਇਹ ਹਾਂਜੀ ਗੱਭਣ ਜੇ, ਲੈ ਜੂ 2-4 ਦਿਨ ਤਿਆਰ ਹੀ ਆ ਮੱਝ ਤਾਂ।
ਠੀਕ ਆ। ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਜੀ 15-16 ਕਿਲੋ ਦਾ ਰਿਕਾਰਡ ਜਿਹਦਾ ਪਿਛਲੇ ਸੂਏ ਦਾ।
ਅੱਛਾ ਜੀ।
ਹਾਂ, ਸੇਵਾ ਉਹਨਾਂ ਦੀ ਨਾਰਮਲ ਦੀ, ਜੇ ਕੋਈ ਸੇਵਾ ਕਰੇ ਤੇ ਭਾਵੇਂ ਦੁੱਧ 17-18, ਐਡੀ ਮੈਂ ਤਾਂ 20 ਕਿਲੋ ਦੁੱਧ ਦੱਸਦੀ ਹੈ ਤਾਂ ਵੀ ਸੱਚ ਹੀ ਆ, ਦੇ ਸਕਦੀ ਮੈਂ ਦੁੱਧ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਜੋ ਘਰ ਵਾਲਿਆਂ ਦੱਸਿਆ ਵੀ 15-16 ਕਿਲੋ ਚੋਇਆ, ਤੇ ਸਭ ਤੋਂ ਵੱਡੀ ਖੂਬੀ ਦੱਸੀ ਜਾਂਦੇ ਅਸੀਂ 40-45 ਦਿਨ ਹੀ ਮੈਂ ਨੀ ਛੱਡੀ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂ, 40 ਦਿਨ 42 ਦਿਨ ਮੈਂ ਦੁੱਧੋਂ ਛੱਡਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਕਿਉਂਕਿ ਹਾਂ ਸੂਆ ਐਰਕਾ ਸੂਣਾ ਨੇ ਪਿਓਰ ਤੀਜਾ।
ਤੇ ਸੂਆ ਕਿੰਨਵਾਂ ਸੂਗੀ? ਅੱਛਾ ਜੀ।
ਹਾਂ, ਸਿੰਗ ਜ਼ਰੂਰ ਮਾਸਾ ਖੁੱਲਾ ਆ, ਪਰ ਵੇਖਣ ਨੂੰ ਮੈਂ ਦੂਜਾ ਸੂਆ ਹੀ ਆਪਦੀ ਆ। ਹਾਂ, ਥਣ ਲੇਵੇ ਤੋਂ ਵੇਖੀ ਐ ਜਦੋਂ ਝੋਟੀ ਪਹਿਲਣ ਦੂਜਣ ਹੁੰਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਸੂਆ ਤੀਜਾ ਹੀ ਸੂਗੀ ਪਿਓਰ, ਹਰ ਵਾਰੀ ਆਈ ਜਾਂਦੇ, ਇਸੇ ਮਹੀਨੇ ਸੂੰਦੀ, ਸੂਣ ਸਾਉਣ ਚ ਹੀ ਹਰ ਵਾਰੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂ, ਪੂਰੇ ਸਾਲ ਬਾਅਦ ਮੈਂ ਸੂੰਦੀ ਆ ਤੇ 40-42 ਦਿਨ ਦੁੱਧੋਂ ਛੱਡਦੇ ਐ ਲੈਣ ਐਂਡ ਤੱਕ ਭਾਵੇਂ 2-2.5 ਕਿਲੋ ਦੁੱਧ ਤੱਕ ਉਦਾਂ ਹੀ ਮਿਲਦੀ ਥਾਪੀ ਤੇ।
ਠੀਕ ਹੈ, ਠੀਕ ਹੈ। ਲੰਮਾ ਅੱਛਾ ਜੀ।
ਹਾਂ,
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਦਿਖਾਈਏ। ਲਓ ਬਾਈ ਜੀ, ਲੰਮਾ ਚਿਰ ਦੁੱਧ ਦੇਣ ਵਾਲੀ ਝੋਟੀ ਦਿਖਾਉਣ ਲੱਗੇ ਤੁਹਾਨੂੰ। ਤੀਸਰਾ ਸੂਆ ਸੂਣਾ ਜੇ ਕਰਮ ਵਾਲੀ ਨੇ, ਤੇ ਹੈ ਵੀ 15-16 ਲੀਟਰ।
ਚਲੋ ਕਿੱਥੇ ਕਿੱਥੇ ਮੈਂ ਦੀ ਲੰਬਾਈ ਵੇਖੋ ਤੇ ਮੈਂ ਵੇਖੋ।
ਲਓ ਜੀ, ਜੈਡ ਬਲੈਕ ਆ ਗਈ ਪਿਓਰ, ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ। ਐਨ ਰਸ਼ੀਅਨ ਟੈਂਕੀ ਦੇ ਥੱਲੇ ਵੀ ਪੰਡਾਂ ਹੀ ਪਾਈਆਂ ਕਰਮ ਵਾਲੀ ਨੇ। ਅਜੇ ਹਫਤੇ ਖੰਡ ਦੇ ਲਾਗੇ ਬੰਨੇ ਬਾਈ ਕਹਿੰਦਾ ਕਿ ਟਾਈਮ ਖੜਦੀ ਆ, ਤੇ ਜਿੱਦਣ ਫੁੱਲ ਤਿਆਰ ਹੋ ਗਈ ਤੇ ਕਹਿਣਾ ਔਖਾ ਹੋ ਜਾਊਗਾ। ਕਰੋ ਜੀ ਚੈੱਕ ਫੇਸ ਕੁਆਲਿਟੀ। ਲਓ ਜੀ, ਕੱਦ ਵਜਨ ਦੀ ਤੇ ਬਹੁਤ ਹੀ ਜ਼ਿਆਦਾ ਤਕੜੀ ਆ ਗਈ ਆ। ਤੇ ਥੱਲਿਓਂ ਥਣਾਂ ਦਾ ਸਾਈਜ਼ ਗਿਆ ਵੀ ਐਨ ਗਿੱਠ ਗਿੱਠ ਤੇ ਲੱਗਾ, ਉਹ ਵੀ ਦਿਖਾਉਂਦੇ ਆਪਾਂ ਲਾਗੇ ਤੋਂ। ਲਓ ਜੀ, ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੇ।
ਜਿੱਡੀ ਵੀਰ ਜੀ ਮੈਂ ਤਗੜੀ ਆ, ਓਡਾ ਹੀ ਲੇਵਾ ਮੈਨੇ ਕੱਢਣਾ, ਉਨਾ ਹੀ ਗਾਂਹ ਤੋਂ ਉਨਾ ਹੀ ਪਛਾਣ ਨੂੰ।
ਠੀਕ ਹੈ, ਠੀਕ ਹੈ ਜੀ।
ਐ ਪੂਰਾ ਪੱਥਰ ਵਰਗਾ ਲੇਵਾ, ਇਹ ਨਹੀਂ ਕਈ ਮੈਂ ਲੇਵਾ ਢਲਵਾਂ ਕਰ ਜਾਂਦੀਆਂ ਨੇ ਵੱਡੀਆਂ ਮਈਆਂ, ਐ ਪੂਰਾ ਚੱਡਾ ਪੱਟਾਂ 'ਚ ਰੱਖਣਾ ਮੈਂ ਨੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ।
ਚੱਪਣ ਵੀ ਮੈਂ ਬਹੁਤ ਪੋਲੀ ਆ।
ਅੱਛਾ ਜੀ। ਕਰੋ ਜੀ ਚੈੱਕ, ਬਾਕੀ ਉਨੀ ਅੱਗੇ ਨੂੰ ਤੁਰਦੀ, ਪਿੱਛੇ ਨੂੰ ਬਣ ਜਾਣਾ।
ਹਾਂ, ਬਹੁਤ ਪੋਲੀ ਚੱਪਣ। ਘੱਟ ਤੋਂ ਘੱਟ ਵੀ ਐਡੀ ਮੈਂ ਜਿੱਡੀ ਅਗਲੇ ਬੰਨੇ ਗਾਚੀ ਬਣਦੀ 2.5-3 ਕਿਲੋ ਗਾੜ ਤੱਕ ਹੀ ਕਰੂ ਮੈਂ।
ਠੀਕ ਹੈ ਜੀ। ਇਹਦਾ ਮੁੱਲ ਬਾਈ ਜੀ ਫਿਰ?
ਹੂੰ। ਮੁੱਲ ਤੇ ਵੇਖ ਲਓ, ਮੈਂ ਤਾਂ ਜੀ ਕਰਦਾ ਵੀ ਮੰਗ ਲਈਏ 3 3.5 ਤੇ ਪਰ ਆਪਾਂ ਚਲੋ ਜਿੱਦਾਂ ਲਈ ਆਪਾਂ ਉਦਾਂ ਹੀ ਦੇ ਦੇਣੀ ਆ।
ਅੱਛਾ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਠੀਕ ਹੈ।
ਕਰੀਏ ਜਾਇਜ਼ ਜੀ ਆਪਾਂ।
ਦੇ ਦਈਏ ਵੀਰ ਜੀ 1,35,000 ਦੀ ਮੱਝ।
1.35 ਦੀ?
ਹਾਂਜੀ।
ਨਹੀਂ, ਹਾਂ ਨਾ ਦੱਸੀਏ, ਕਰੀਏ ਥੋੜਾ ਜਿਹਾ, ਕਰੀਏ ਮਾਨਤਾਨ।
ਹਾਂਜੀ, ਵੇਖ ਲਓ, ਮੈਂ ਦੇ ਹਿਸਾਬ ਨਾਲ ਤੇ ਬਹੁਤ ਜਾਇਜ਼ ਆ। ਮੁੜ ਕੇ ਕਈ ਵਾਰੀ ਅਸੀਂ ਮੁੱਲ ਕਰ ਦਿੰਦੇ ਆ ਵੀ ਜਾਇਜ਼ ਮੁੱਲ, ਵੀ ਚੱਲ ਜਿੱਦਾਂ ਲਈ ਆਪਾਂ ਤਾਂ ਸਾਨੂੰ ਭਾਵੇਂ ਕੋਈ ਲੱਖ ਦੀ ਚੀਜ਼ ਮਿਲ ਜੇ, ਡੇਢ ਦੀ ਮਿਲ ਜੇ, ਅਸੀਂ ਤੇ ਵੇਖਣਾ ਤਾਂ ਆਪਣਾ 2000 ਆ।
ਨਹੀਂ, ਜਾਇਜ਼ ਜਾਇਜ਼। ਹਾਂਜੀ ਹਾਂਜੀ,
ਤੇ ਐਡੀ ਮੈਂ ਤਾਂ ਜੇ ਮੁੱਲ ਘੱਟ ਹੋ ਜੇ ਤੇ ਕਈ ਵੀਰ ਕਹਿੰਦੇ ਵੀਰ ਪਤਾ ਨਹੀਂ ਕੀ ਇਹ ਚ ਕੋਈ ਸ਼ੱਕ ਹੋਊਗਾ ਜਿਹੜਾ ਮੈਂ ਦਾ ਮੁੱਲ ਇੰਨਾ ਘੱਟ ਹੋ ਗਿਆ ਹੈ ਨਾ।
ਇਹ ਤਾਂ ਗੱਲ ਸਹੀ, ਇਹ ਤਾਂ ਗੱਲ ਸਹੀ, ਬਿਲਕੁਲ ਸਹੀ ਗੱਲ ਤੁਹਾਡੀ।
ਕਈ ਸਮਝਦੇ ਆ, ਪਰ ਅਸੀਂ ਤੇ ਇਹ ਵੇਖਣਾ ਹੁੰਦਾ ਵੀ ਚੱਲ ਅਗਲੇ ਦਾ ਨਹੀਂ ਆਪਣਾ, ਜਿੱਥੇ ਕੁ ਆਪਾਂ ਨੂੰ ਪਈ ਤੇ ਆਪਾਂ ਉਸ ਹਿਸਾਬ ਨਾਲ ਦੇ ਦੇਣੀ ਮੱਝ।
ਹਾਂਜੀ ਹਾਂਜੀ ਹਾਂਜੀ।
ਤੇ ਕਰਾ ਲਓ, ਚਲੋ ਮਾਨਤਾਨ ਹੋਰ ਕਰਾ ਲਓ, ਹੈਗੀ ਗੁੰਜਾਇਸ਼ ਥੋੜੀ ਬਹੁਤੀ ਕੱਢ ਦਿੰਦੇ ਹੋਰ ਆਪਾਂ।
ਨਹੀਂ, ਦੱਸ ਦਿਓ ਹਾਂ ਨਾ ਜਿੱਥੇ ਕਿ ਛੱਡ ਹੀ ਦੇਣੀ ਜੇ।
ਇੱਕ 30 ਦੀ ਦੇ ਦਈਏ।
30 ਦੀ?
ਹਾਂਜੀ,
ਹੋਰ ਕਰ ਦਈਏ, ਅੰਦਰ ਕਰ ਦਈਏ ਤੀਓਂ।
ਹੋਰ ਕਰ ਦਈਏ।
ਹਾਂਜੀ।
ਚਲੋ ਫਿਰ ਸਵਾ ਸਵਾ ਹੀ ਕਰ ਦਿੰਦੇ ਆ।
ਸਵਾ ਲੈ ਵੀ ਸਵਾ, 1.25 ਦੀ।
ਸਵਾ ਲੱਖ ਰੁਪਈਆ ਹਾਂ ਨਾ ਜੇ ਮੱਝ ਦੇ ਜਾਣਾ।
ਠੀਕ ਹੈ, ਠੀਕ ਹੈ ਜੀ। ਲਓ ਜੀ, 1,25,000 ਦੀ ਤੇ 16-17 ਲੀਟਰ ਬਾਈ ਕਹਿੰਦਾ ਕਿ ਦੁੱਧ ਕੱਢੀ ਜਾਊਗੀ। ਬਾਕੀ ਅੱਗੇ ਸਾਂਭ ਤੇ ਗੱਲ ਆ।
ਹਾਂਜੀ, ਬਾਕੀ ਇਹ ਗੱਲ ਦੀ ਤੇ ਸੂਆ ਲੰਮਾ ਦਿੰਦੀ ਜੇ, ਘਰ ਵਾਲੇ ਫੁੱਲ ਗਰੰਟੀ ਦਿੱਤੀ ਵੀ ਸੂਆ ਲੰਮਾ ਤੇ ਹਰ ਵਾਰੀ ਮੈਂ ਜੇ।
ਬਾਕੀ ਰਸ਼ੀਆਂ ਟੈਂਕੀ ਆ, ਤੁਸੀਂ ਚੈੱਕ ਕਰ ਸਕਦੇ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਤੀਸਰਾ ਸੂਆ ਸੂਗੀ ਕਰਮ ਵਾਲੀ, ਜਿਹੜਾ ਵੀਰ ਭਰਾ ਲੈ ਜਾਊਗਾ ਨਜ਼ਾਰੇ ਲੁੱਟੂਗਾ। ਤੇ ਦੂਜੇ ਨੰਬਰ ਤੇ ਆ ਜਾਓ, ਨੀਲੀ ਰਾਵੀ ਆ ਗਈ ਜੇ। ਦੱਸਿਓ ਭਾਜੀ ਇਹਦੇ ਬਾਰੇ।
ਇਹਦਾ ਵੀਰ ਜੀ ਬੱਚਾ ਹੈ ਨਹੀਂ ਜੇ ਮੱਝ ਦਾ।
ਅੱਛਾ ਜੀ।
ਹਾਂ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਤੇ ਚਲੋ ਆਪਾਂ ਕੋਈ ਕਹਿ ਨਹੀਂ ਸਕਦੇ ਹਨਾ, ਤੇ ਘਰ ਵਾਲੇ ਦੱਸਣ ਮੁਤਾਬਕ ਹੀ ਆਂਦਾ ਵੀ 2.5-3 ਮਹੀਨੇ ਹੋਏ ਸੂਈ ਨੂੰ।
ਹਾਂਜੀ। ਅੱਛਾ ਜੀ।
ਹਾਂ, ਤੇ ਇਹ ਚੋਚ ਆ ਕੇ ਲਿਆਂਦੀ ਜੀ ਹੁਣ ਮੱਝ, ਤੇ ਮਿਲਦੀ ਮੈਂ ਇੱਦਾਂ ਥਾਪੀ ਤੇ ਪਹਾੜੇ ਦੇ ਹੀ ਆ।
ਠੀਕ ਹੈ। ਲਓ ਜੀ, 2.5 ਤੋਂ 3 ਮਹੀਨੇ। ਠੀਕ ਆ। ਅੱਛਾ ਜੀ।
ਹਾਂ, ਇਹਨੂੰ ਮੈਂ ਨੂੰ, ਹਾਂਜੀ, ਅੱਜ ਮੈਂ ਨੂੰ 18 ਤਰੀਕ ਹੋ ਗਈ, ਇਹਨੂੰ ਮੈਂ ਨੂੰ 8-9 ਤਰੀਕ ਦਾ ਟੀਕਾ ਲੱਗ ਗਿਆ ਜੇ ਗਾਂ ਗੱਭਣ ਦਾ।
ਕਿੰਨਾ ਕੁ ਦੁੱਧ ਹੈ ਕੋ? ਠੀਕ ਹੈ, ਠੀਕ ਹੈ।
ਹਾਂ, 8 ਤਰੀਕ ਦਾ ਲੱਗਾ, ਇਹ 10 ਦਿਨ ਹੋ ਗਏ ਪੂਰੇ।
ਅੱਛਾ ਜੀ, ਤੇ ਦੁੱਧ ਕਿੰਨਾ ਜੇ ਕੋ?
ਦੁੱਧ ਉਹ ਆਂਦਾ ਸੀ ਪਹਿਲਾਂ 10-12 ਕਿਲੋ ਹੈਗਾ ਸੀ, ਪਰ ਹੁਣ ਟੀਕਾ ਟਾਕਾ ਲਵਾਇਆ, ਹੁਣ ਮੈਂ ਥੱਲੇ 7 ਕਿਲੋ ਦੁੱਧ ਹੋਊਗਾ।
ਠੀਕ ਹੈ। ਲਓ ਜੀ, 7 ਲੀਟਰ ਨੀਲੀ ਰਾਵੀ ਦਾ।
7 ਕਿਲੋ ਦੁੱਧ।
ਸੂਆ ਭਾਜੀ ਕਿੰਨਵਾਂ ਸੂਈ ਹੋਊ ਤੁਹਾਡੇ ਹਿਸਾਬ ਨਾਲ?
ਸੂਆ ਦੂਜਾ ਜੇ,
ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਜੇ, ਪਿਓਰ ਨੀਲੀ ਰਾਵੀ।
ਦੂਜਾ ਸੂਆ। ਬਾਡੀ ਇਹਦੀ ਮੈਂ ਦੀ ਪੂਰੀ ਵੱਡੀ ਆ। ਉਦਾਂ ਮੈਂ ਠੰਡੀ ਸੀ ਲਿਆ, ਮੈਂ ਜਿੱਦਾਂ ਮਰਜ਼ੀ ਵੀ ਕੇ ਚਲੋ, ਅਜੇ ਆਣ ਕੇ ਨਾ ਥੋੜਾ ਜਿਹਾ ਪੁੱਠੇ ਪੁੱਠੇ ਮੈਂ ਨੇ ਘੱਟ ਖਾਦੇ ਆ।
ਅੱਛਾ ਜੀ।
ਹਾਂ,
ਠੀਕ ਹੈ ਜੀ, ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ ਵੀ। ਲਓ ਜੀ, ਪਿਓਰ ਨੀਲੀ ਰਾਵੀ ਦੀ ਆ ਗਈ ਜੇ, 2.5, 2.5 ਦੇ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ। ਇਸ ਟਾਈਮ ਮੌਕੇ ਤੇ 7 ਲੀਟਰ ਬਿਲਕੁਲ ਦੁੱਧ ਤਿਆਰ ਆ।
ਅਜੇ ਵਾਧੂ ਜੇ ਦੋ ਚਾਰ ਤਾਂ ਚਲੋ ਵੰਡ ਵੁੰਡ ਖਾ ਕੇ ਦੁੱਧ ਮੈਂ 8-9 ਕਿਲੋ ਕਰ ਦੂੰ ਫੇਰ।
ਠੀਕ ਹੈ, ਠੀਕ ਹੈ। ਤੇ ਟੀਕਾ ਭਰੇ ਨੂੰ ਮੈਨੂੰ ਕੋਈ 10-15 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ, ਉਸ ਹਿਸਾਬ ਨਾਲ ਕੋਈ ਵੀਰ ਭਰਾ ਸਾਂਭ ਕਰੇ ਇਹਦੀ ਜਾ ਕੇ। ਬਾਕੀ ਕੱਦ ਕਾਠ ਤੇ ਸੀਲ ਤੱਕ ਹੀ ਨਿਸ਼ਾਨੀਆਂ ਜਿਹੜੀਆਂ ਆ ਗਈਆਂ ਵਾ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੇ ਐਨ ਮਣਕੀ ਅੱਖ ਵਾਲਿਆ ਗਈ ਤੇ ਨਿੱਕਾ ਨਿੱਕਾ ਜਿਹਾ ਸਿੰਗ ਲੱਗਾ। ਬਾਕੀ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਝੋਟੀ। ਲਓ ਜੀ, ਬਾਕੀ ਇਹਦੀ ਚਵਾਈ ਵੀ ਵੀਰ ਕਰਕੇ ਲੈ ਕੇ ਆਇਆ ਜੇ ਕੋਈ, ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ। ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਗੈਪ ਤੇ। ਇਹ ਕੀ ਮੁੱਲ ਕਰਨਾ ਬਾਈ ਇਹਦਾ?
ਮੁੱਲ ਵੀ ਦੀ ਜਾਇਜ਼ ਆ, ਚਲੋ ਆਪਾਂ ਹੱਥ ਗਿਣ ਲਈਏ, ਤੋਕੜ ਗਿਣ ਲਈਏ, ਤੋਕੜ ਦਾ ਹੀ ਮੁੱਲ ਕਰਨਾ। ਉਦਾਂ ਤੇ ਮੈਂ ਇਹ ਵੀ ਲੱਖੋਂ ਬਾਹਰ ਆ, 1.25 ਲੱਖ ਦੀ ਮੈਂ ਡੇਢ ਦੀ।
ਹਾਂਜੀ।
ਹਾਂ, ਸੱਜਰ ਹੋਵੇ, ਪਰ ਆਪਾਂ ਅੱਧ ਦੇ ਮੁੱਲ 'ਚ ਹੀ ਦੇ ਦਈਏ ਹੁਣ।
ਠੀਕ ਆ।
ਕਿੰਨਾ?
70 ਦੀ ਦੇ ਦਈਏ।
70 ਦੀ ਕਰ ਦਈਏ ਮਾਨਤਾਨ?
ਹਾਂਜੀ, ਕਰ ਦਈਏ ਮਾਨਤਾਨ।
ਕਰ ਦੋ ਇਹ ਵੀ ਜਿੱਥੇ ਕਿ ਛੱਡ ਹੀ ਦੇਣੀ।
ਇਹ ਵੀ ਫਿਰ 65 ਦੀ ਦੇ ਦਾਂਗੇ। ਹਾਂ ਨਾ ਜੀ,
ਲਓ ਜੀ, 65,000 ਦੀ ਨੀਲੀ ਰਾਵੀ ਤੋਕੜ।
ਹਜ਼ਾਰ ਹੋਰ ਛੱਡ ਦੇ।
ਹੋਰ ਛੱਡ ਦਈਏ, ਹੋਰ ਛੱਡ ਦਾਂਗੇ ਯਾਰ, 1500 ਹੀ ਛੱਡ ਦਾਂਗੇ, 63.5 ਦੀ ਮੈਂ ਦੇ ਦਾਂਗੇ, 63.5 ਦੀ ਮੈਂ ਦੇ ਦਾਂਗੇ।
ਲਓ ਜੀ, 64,000 ਦੀ। ਹੈਂ, 63.5 ਦਾ ਕੀ ਕਰਨਾ ਫਿਰ?
ਮੈਂ ਉਦਾਂ ਹੀ ਵਜਨ ਜੀ ਮੈਂ ਡੀ ਹੋਊਗੀ।
ਠੀਕ ਆ।
ਹਾਂਜੀ,
ਲਓ ਜੀ, 63,500 ਦੀ। ਤੇ ਜਿਹੜਾ ਵੀਰ ਭਰਾ ਇਹ ਵੀ ਸਾਂਭ ਲਾ ਜੂ ਤੇ ਚਲੋ ਗਾਂਹ ਦੂਜੇ ਸੂਏ ਨੂੰ ਰਕਮ ਦੀ ਚੀਜ਼ ਬਣ ਜਾਣੀ ਹੈ। ਤੇ ਆਜੋ ਤੀਜੇ ਨੰਬਰ ਤੇ। ਆਹ ਭਾਈ ਦੱਸਿਓ। ਹਾਂ,
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ।
ਅੱਛਾ ਜੀ,
ਹਾਂ, ਸਿੰਗ ਵੇਖੋ ਬਿਲਕੁਲ ਐ ਕਲਿੱਪਾਂ ਹੀ ਵੱਜੀਆਂ ਜੇ।
ਠੀਕ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂ, ਇਹਨੂੰ ਵੀਰ ਜੀ ਆਹ ਬੱਚਾ ਜੇ 10 ਕੁ ਦਿਨਾਂ ਦਾ ਲਾ ਲਓ।
ਠੀਕ ਹੈ, ਠੀਕ ਹੈ। ਲਓ ਜੀ, ਕੱਟੀ ਕਟਾ।
ਹਾਂ, ਇਹ ਕੱਟਾ ਜੇ।
ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਇਹ ਲਿਆਂਦੀ ਤੇ ਹੇਰਵਾ ਬੜੀ ਕਰੀ ਜਾਂਦੀ, ਪਛਾਣ ਹੀ ਸਾਮਰਾ ਬੱਚਾ ਜਾਣਦੀ, ਤਾਂ ਕਰਕੇ ਲਾਗੇ ਬੰਦ ਆਈ ਕਿ 2 ਮਿੰਟ ਦਾ ਚਿਰ ਭੜਕਣ ਹੀ ਹਟ ਜੂਗੀ।
ਅੱਛਾ ਅੱਛਾ, ਠੀਕ ਆ,
ਤੇ ਇਹ ਥੱਲੇ ਵੀਰ ਜੀ ਮੈਂ ਥੱਲੇ ਦੁੱਧ 12 ਕਿਲੋ ਤਿਆਰ ਜੇ।
ਠੀਕ ਹੈ ਜੀ,
ਹਾਂ, ਤੇ ਆਣ ਕੇ ਚਲੋ ਹੋ ਸਕਦਾ ਦਿਹਾੜੀ ਡੰਗ ਉਧਰ ਜੇ, ਪਰ ਆਪਾਂ 10 11 ਕਿਲੋ ਦੱਸ ਕੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ, 10-11 ਲੀਟਰ ਜਿਹੜਾ ਐਨ ਬਿਲਕੁਲ ਦੁੱਧ ਤਿਆਰ ਆ।
10 ਕਿਲੋ ਦੁੱਧ ਮੈਂ ਥੱਲੇ 12 ਕਿਲੋ ਚੋ ਕੇ ਲਿਆਂਦੀ ਆ।
ਅੱਛਾ ਜੀ,
ਹਾਂ, ਤੇ ਇਹ ਵੀਰ ਜੀ ਨਾਲ ਪਹਾੜਾ ਲੈਂਦੀ ਜੇ।
ਠੀਕ ਆ,
ਹਾਂ, ਪਹਾੜਾ ਲੈਂਦੀ ਆ ਤੇ ਬੱਚੇ ਨੂੰ ਪਿਆਣ ਦੇ ਬੋਤਲਾਂ ਦੁੱਧ। ਹਾਂ, ਉਦਾਂ ਬੱਚੇ ਦਾ ਪੂਰਾ ਹੇਰਵਾ ਕਰਦੀ।
ਠੀਕ ਆ, ਠੀਕ ਆ।
ਤੇ ਦੇਖੋ ਇਹ ਨਹੀਂ ਵੀ ਬੱਚੇ ਕਈ ਡੰਗਰ ਹੁੰਦੇ ਵੀ ਬੱਚਾ ਭੁੱਲੀ ਨਹੀਂ ਕੀ ਮੱਝ ਪਹਾੜੇ ਤੇ ਵੀ ਫੇਰ ਪਸੰਦ ਹੀ ਬੱਚਾ ਲਾ ਕੇ ਬੰਨ੍ਹ ਦਈਏ ਤੇ।
ਹਾਂਜੀ,
ਆਹ ਵੇਖੋ, ਆਹ ਵੇਖੋ।
ਠੀਕ ਹੈ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਬਾਕੀ ਪੂਰਾ ਕਰਦੀ ਆ ਜਵਾਕ ਦੇ ਨਾਲ।
ਹਾਂਜੀ, ਹਾਂ, ਤੇ ਬੱਚਾ ਇੰਨਾ ਵੀ ਥੱਲੇ ਆਹ ਵੇਖੋ ਪੈਂਦਾ ਨਹੀਂ ਬੱਚਾ ਨਾ, ਪਹਿਲੇ ਦਿਨ ਨਹੀਂ ਜੇ ਪਾਇਆ, ਕੋਈ ਵੀ ਨਹੀਂ ਬੱਚਾ ਪਾਇਆ ਥੱਲੇ ਪਾਉਂਦੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਹਾਂ, ਆਹ ਵੇਖੋ ਬੱਚਾ ਨਹੀਂ ਪੈਂਦਾ, ਮੈਂ ਵੇ ਖਲੋਤੀ ਰਹੂਗਾ, ਬੱਚਾ ਉਧਰ ਧਿਆਨ ਨਹੀਂ ਕਰਦਾ ਵੇਖੋ।
ਠੀਕ ਹੈ, ਠੀਕ ਹੈ ਜੀ।
ਹਾਂ, ਬੱਚਾ ਨਹੀਂ ਪੈਂਦਾ, ਬੱਚੇ ਨੂੰ ਬੋਤਲ ਨਾਲ ਨਿੱਪਲ ਵਾਲੀ ਦੁੱਧ ਪਿਆਉਂਦੇ ਆ।
ਅੱਛਾ ਜੀ,
ਹਾਂ, ਤੇ ਬੱਚਾ ਇਦਾਂ ਹੀ ਅੱਗੇ ਬੰਨ ਕੇ ਤੇ ਮੁੱਠ ਤੋਂ ਵੰਡ ਪਾ ਦਈਏ ਤੇ ਉਸੇ ਵੇਲੇ ਮੈਂ ਪਸਮ ਪੈਂਦੀ।
ਠੀਕ ਹੈ, ਠੀਕ ਹੈ ਜੀ,
ਗਜਾਇਆ ਨਹੀਂ ਗੇ।
ਹਾਂ, ਗਜਾਇਆ ਨਹੀਂ, ਪਹਿਲੇ ਦਿਨ ਨਹੀਂ ਬੱਚਾ ਗਜਾਇਆ, ਥੋੜੀ ਜਿਹੀ ਪਹਿਲੇ ਦਿਨ ਖੇਚਲ ਕਰਨੀ ਪੈਂਦੀ, ਉਹ ਨਾ ਕੀਤੀ ਨਹੀਂ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ,
ਆ ਚਲੋ ਇਹ ਤੇ ਖੇਚਲਾਂ ਫਿਰ ਤੁਹਾਨੂੰ ਪਤਾ ਕਰਨੀਆਂ ਪੈਂਦੀਆਂ। ਖੋਲੋ ਬਾਈ ਜੀ ਫਿਰ ਇਹਨੂੰ ਵੀ।
ਦੁੱਧ ਝੋਟੀ ਕੋ 13 14 ਕਿਲੋ ਕੱਢ ਦੂਗੀ।
ਤੇ ਅੱਛਾ ਜੀ, ਲਓ ਜੀ, 13-14 ਲੀਟਰ ਦੁੱਧ ਕੱਢੀ ਜਾਊਗੀ। ਇਸ ਟਾਈਮ ਜਿਹੜਾ 11 ਲੀਟਰ ਦੁੱਧ ਬਿਲਕੁਲ ਤਿਆਰ ਆ। ਤੇ ਕੱਦ ਵਜਨ ਵੀ ਤੁਸੀਂ ਚੈੱਕ ਕਰ ਸਕਦੇ ਜੇ ਹੈ, ਇਹ ਵੀ ਜੈਡ ਬਲੈਕ ਆ ਗਈ ਆ। ਤੇ ਨਾੜਾਂ ਨੂੜਾਂ ਵੀ ਜਿਹੜੀਆਂ ਹਵਾਨੇ ਦੇ ਕਾਫੀ ਆ ਗਈਆਂ। ਤੇ ਥਣ ਵੀ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਥਣ ਲੱਗਾ।
ਲੈ ਆਓ, ਲੈ ਆਓ। ਅੱਗੇ ਆਵਾਜ਼ ਜੀ ਆਉਂਦੀ ਪੱਖੇ ਦੀ। ਅੱਗੇ ਪੱਖੇ ਦੀ ਆਵਾਜ਼ ਜੀ ਆਉਂਦੀ ਮੈਂ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ, ਕੱਦ ਵਜਨ ਬਹੁਤ ਹੀ ਚੰਗਾ ਆ ਗਿਆ ਵਾ ਤੇ ਹੈ ਵੀ ਸਿੰਗਲ ਹੱਡੀ ਜੇ। ਤੇ ਇੱਧਰਲੀ ਸਾਈਡ ਤੋਂ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਹਵਾਨੇ ਤੇ ਜਿਹੜੀਆਂ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਸ਼ਾਨਦਾਰ ਆ।
ਉਹ ਥੱਲੇ ਕਿਸੇ ਦਿਨ ਬੱਚਾ ਲਾ ਕੇ ਅਗਲੇ ਨੂੰ ਬੱਧਾ ਤੇ ਉਦਾਂ ਹੀ ਪਸਮ ਪਈ ਆ।
ਠੀਕ ਹੈ, ਠੀਕ ਹੈ।
ਹਾਂ, ਬੱਚਾ ਅਗਲੇ ਨੂੰ ਥੱਲੇ
ਇਹਦਾ ਮੁੱਲ ਬਾਈ ਜੀ ਫਿਰ
ਇਹਦਾ ਦੇ ਦੀ ਝੋਟੀ ਲੱਖ ਰੁਪਏ ਦੀ। ਕੱਦ ਕਾਠ ਹੀ ਪੂਰਾ ਜੇ, ਬਾਡੀ ਲੈਣੀ ਵੇਖੋ ਤੇ ਦੁੱਧ ਨੂੰ ਵੀ ਚੰਗੀ ਝੋਟੀ।
ਇਹ ਵੀ ਹਾਂ ਨਾ ਹੀ ਕਰੀਏ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਇਹ ਵੀ ਹਾਂ ਨਾ ਹੀ ਦੱਸ ਦਿਓ ਫਿਰ ਜਿੱਥੇ ਕਿ ਛੱਡ ਜਾਣੀ।
ਹਾਂ ਨਾ ਫਿਰ 90 ਦੀ ਦੇ ਦਈਏ ਤੇ 5 ਦਾ ਉਹ ਤੁਹਾਡੀ ਮੁੜ ਕੜੋ ਦੇ ਦਾਂਗੇ।
90 ਦੀ।
ਹਾਂ, 90 ਦੀ
ਠੀਕ ਹੈ। ਲਓ ਜੀ, ਸੱਜਰ ਸੂਈ ਆ ਬਿਲਕੁਲ
ਨਹੀਂ ਕਰਦੇ 2000 ਅੰਦਰ।
ਕਰਦੇ।
ਹਾਂ।
ਚੱਲ ਭਰਾ, ਦੋ ਹੋਰ ਕਰਦੇ, ਹੋਰ ਦੱਸੋ।
88 ਦੀ।
ਹਾਂ, 88 ਦੀ। ਪਰ ਝੋਟੀ ਥੋੜੇ ਦੁੱਧ 12 ਕਿਲੋ ਹੀ ਜੇ, ਆਪਾਂ
ਹੂੰ।
ਠੀਕ ਹੈ, ਠੀਕ ਹੈ।
11 ਕਿਲੋ ਦੱਸ ਕੇ ਦਾਂਗੇ।
ਲਓ ਜੀ, ਹੋਊਗਾ 12 ਹੀ ਤੇ ਬਾਕੀ 11 ਦੀ ਬਾਈ ਦੀ ਫੁੱਲ ਗਰੰਟੀ ਆ, ਤੇ ਕੋਈ ਸਾਂਭਣ ਵਾਲਾ ਭਰਾ ਲੈ ਜੂ ਤੇ ਦੁੱਧ ਚਲੋ ਚੰਗਾ ਕੱਢੀ ਜਾਣਾ ਵਾ।
ਹਾਂਜੀ, ਦੁੱਧ 14-15 ਕਿਲੋ ਦੇ ਦਊ ਝੋਟੀ, ਲੰਬਾਈ ਲੰਬੂਈ ਚੰਗੀ ਝੋਟੀ ਦੇ ਬੇਲ ਬੂਲ।
ਨਿੱਕੇ ਨਿੱਕੇ ਪਾ ਸਾਰੇ।
ਠੀਕ ਹੈ, ਠੀਕ ਹੈ। ਤਾਂ ਆ ਜਾਓ ਅੱਗੇ, ਨੀਲੀ ਬੂਰੀ ਆ ਗਈ। ਇਹ ਕਿਵੇਂ ਭਾਜੀ?
ਹਾਂਜੀ, ਪਿਓਰ, ਇਹ ਪਿਓਰ ਨੀਲੀ ਬੂਰੀ ਜੇ, ਦੂਜਾ ਸੂਆ ਸੂਣੀ ਜੈਰਕਾ।
ਅੱਛਾ ਜੀ, ਕਿੰਨਾ ਟਾਈਮ ਖੜਦੀ ਹੈ?
ਹਾਂ, ਇਹ ਲੈ ਜਾਊਗੀ 5-7 ਦਿਨ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਗੀ ਕਰਮ ਵਾਲੀ ਤੇ 5-7 ਦਿਨ ਗਿਣਤੀ ਤੇ ਖੜਦੀ ਆ।
ਤੇ
ਇਹ ਕਿੰਨੇ ਕੁ ਦੁੱਧ ਵਾਲੀ ਆ?
ਥਣ ਲੇਵੇ ਦੀ ਬਹੁਤ ਸਾਫ ਜੀ। ਪਹਿਲੇ ਨੇ ਦੁੱਧ 10 ਗ੍ਰਾਮ ਦਿੱਤਾ ਜੇ।
ਠੀਕ ਹੈ, ਠੀਕ ਹੈ। ਲਓ ਜੀ, 10 ਲੀਟਰ ਜਿਹੜਾ ਪਹਿਲਾਂ ਨੇ ਦੁੱਧ ਕੱਢਿਆ।
ਹਾਂ,
ਤੇ ਖੋਲਿਓ ਬਾਈ ਜੀ ਫਿਰ।
ਜਾਤ ਨਸਲ ਨਾਲ ਹੀ ਦੇਤਾ ਜੇ। ਹਾਂ,
ਹਾਂਜੀ ਹਾਂਜੀ,
ਹੂੰ।
ਨਾਲੇ ਬੂਰੀ ਤੇ ਨਾਲੇ ਨੀਲੀ ਆ।
ਠੀਕ ਹੈ। ਖੋਲੋ ਬਾਈ ਜੀ ਫਿਰ ਇਹਨੂੰ ਖੋਲ ਕੇ ਵਿਖਾ ਦਈਏ। ਐਨ ਤੋਰੀ ਜੀ,
ਇੱਧਰ ਨੂੰ ਲੈ ਜੀ।
ਐਨ ਤੋਰ ਲਓ।
ਪੱਖੇ ਬੰਦ ਹੀ ਕਰਾ ਲਈ
ਰਹਿਣ ਦੇ ਕੋਈ ਨਹੀਂ, ਐ ਨੂੰ ਲੈ ਆ ਇੱਧਰ ਨੂੰ, ਟਰੈਕਟਰ ਵੱਲ ਨੂੰ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਪਿਓਰ ਨੀਲੀ ਤੇ ਬੂਰੀ। ਦਿਨ ਖੜਦੀ ਆ ਜੇ ਹਫ਼ਤੇ ਕੁ ਦੇ ਆਸ-ਪਾਸ, ਤੇ 10 ਲੀਟਰ ਦਾ ਪਹਿਲਾਂ ਦਾ ਹੀ ਰਿਕਾਰਡ ਰਿਹਾ ਜੇ। ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਕੱਲਾ ਕੱਲਾ ਥਣ ਆ।
ਮੋੜ ਲਓ।
ਸੀਲ ਸਲਾਗੇ ਵੀ ਬੜੀ ਝੋਟੀ ਆ।
ਅੱਛਾ ਜੀ,
ਹਾਂ, ਇਹ ਵੀ ਕਹਿੰਦੇ 1.5 ਕੁ ਮਹੀਨਾ ਜਦੋਂ ਛੱਡੀਏ
ਠੀਕ ਹੈ, ਠੀਕ ਹੈ ਜੀ। ਇਹ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਹਵਾਨੇ ਤੇ।
ਪੂਰਾ ਵੀਰ ਜੀ। ਇਹ ਤਾਂ 10 ਦਿਨਾਂ ਨੂੰ ਝੋਟੀ ਆ ਜੀ, 8 ਦਿਨਾਂ ਨੂੰ ਝੋਟੀ ਵੇਖਣ ਵਾਲੀ ਹੋਣੀ ਆ।
ਠੀਕ ਹੈ, ਠੀਕ ਹੈ। ਲਓ ਜੀ, ਅੱਖਾਂ ਵਾਲਾ ਚੱਡਾ ਆ ਗਿਆ ਤੇ ਕੱਲਾ ਕੱਲਾ ਥਣ ਲੱਗਾ।
ਵੱਡੀਆਂ ਮਈਆਂ, ਵੱਡੀਆਂ ਮਈਆਂ ਜਿੱਦਾਂ ਲੇਵਾ ਬਣਾਉਣਾ ਨੇ।
ਹੂੰ।
ਹਾਂ, ਟਿੱਪਣ ਇਹਦਾ ਵੀਰ ਜੀ ਜੇ ਝੋਟੀ ਤਿਆਰ ਹੋ ਕੇ ਵੇਚੀਏ ਫਿਰ ਭਾਵੇਂ ਝੋਟੀ ਇਹ ਵੀ ਲੱਖ ਦੀ ਵੇਚ ਦਈਏ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਮੁੱਲ ਬਾਈ ਯਾਰ? ਹਾਂਜੀ,
ਹੁਣ ਆਪਾਂ ਚਲੋ ਜਾਇਜ਼ ਹੀ ਕਰਨਾ, ਜੇ ਕੋਈ 5-7 ਦਿਨ ਸਾਂਭ ਲੂ ਝੋਟੀ ਤੇ।
ਠੀਕ ਹੈ ਜੀ।
ਤੇ ਹੁਣ ਦੇ ਦਈਏ 85,000 ਦੀ।
85 ਦੀ ਨਹੀਂ ਕਰੀਏ ਜਾਇਜ਼?
ਹਾਂਜੀ, ਦੱਸੋ।
ਇਹ ਵੀ ਹਾਂ ਨਾ ਹੀ ਦੱਸ ਦਿਓ।
80 ਦੀ ਦੇ ਦਾਂਗੇ।
80 ਦੀ
ਕਰਨੀ ਚੰਦੀ ਸਿੰਘ ਜੀ ਕੋਈ।
2000 ਹੋਰ ਛੱਡ ਦਈਏ, 78 ਦੀ।
ਚਲੋ 2000 ਛੱਡ ਦੇਣਾ ਹੋਰ। ਹਾਂ, 78 ਦੀ। ਇਹ ਆਪ ਹੀ ਝੋਟੀ ਉੱਚੀ ਲਈ ਸਾਡੀ ਜਾਤ ਨਸਲ ਕਰਕੇ।
ਠੀਕ ਹੈ, ਠੀਕ ਹੈ। ਲਓ ਜੀ, 78,000 ਦੀ।
ਹਾਂ, ਇਹ 'ਚ ਕੋਈ ਏਡਾ ਨਹੀਂ ਹੁਣ ਕੋਈ ਜਾਇਜ਼ ਰੱਖੀ, ਬਿਲਕੁਲ ਜਾਇਜ਼ ਹੀ ਗੱਲ ਕਰਦੀ।
ਨਹੀਂ, ਬਿਲਕੁਲ ਬਿਲਕੁਲ ਨਾਰਮਲੀ ਚਲੋ 1000 1000 2-2000 ਨੇ ਬਿਲਕੁਲ ਸਹੀ ਹੁੰਦਾ।
ਹਾਂਜੀ, ਇਹਦਾ ਉਦਣ ਮੱਝ ਇੱਕ ਹੀ ਬੂਰੀ ਆਪਣੇ ਕੋਲ ਤੇ ਲੈਣ ਵਾਲੇ 11,000 ਬੰਦਾ ਸੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ
ਹਾਂ, ਜਿਨ੍ਹਾਂ ਨੇ ਇਹਨਾਂ ਨੇ ਫੋਨ ਕੀਤੇ, ਮੱਝ ਇੱਕ ਹੀ।
ਹੂੰ।
ਜੀ।
ਹਾਂਜੀ
ਬਿਲਕੁਲ ਸਹੀ ਗੱਲ ਹੈ। ਲਓ ਜੀ, ਉਹਨਾਂ ਦੀ ਡਿਮਾਂਡ ਵੀ ਪੂਰੀ ਹੋ ਗਈ ਵੀਰ ਭਰਾਵਾਂ ਦੀ, ਨੀਲੀ ਤੇ ਬੂਰੀ ਤੇ 78,000 ਦੀ ਬਾਈ ਨੇ ਰੇਟ ਪਾਤਾ ਜੀ, ਬਿਲਕੁਲ ਜਿਹੜਾ ਨਾਰਮਲ ਆ।
ਹਾਂਜੀ,
ਤੇ ਆ ਜਾਓ ਹੁਣ ਅੱਗੇ ਚੌਥੇ ਪੰਜਵੇਂ ਨੰਬਰ ਤੇ।
ਕਰਦੇ ਆ ਨੂੰ। ਪੰਜਵੇਂ ਤੇ ਆ ਗਈ।
ਪੰਜਵੇਂ ਤੇ ਆ ਗਈ ਜੀ ਵੈੜ। ਇਹ ਬਾਈ ਗੱਭਣ ਆ?
ਇਹ ਹਾਂ ਗੱਭਣ ਜੇ, ਵਹਿੜ ਦੇ ਦੰਦਾਂ ਜੇ, ਚੌਗੀ ਤੋਂ ਛਿੱਗੀ ਹੋਣ ਡਈ ਜੇ, ਦੂਜਾ ਸੂਆ ਸੂਣਾ
ਅੱਛਾ ਜੀ, ਠੀਕ ਆ। ਲਓ ਜੀ, ਦੂਜਾ ਸੂਆ ਤੇ ਥਾਣ ਥੂਣ ਜਿਹੜਾ ਬਹੁਤ ਹੀ ਚੰਗਾ ਲੱਗਾ।
ਇਹਦੀ ਥਾਣ।
ਕਿੰਨੇ ਦੁੱਧ ਵਾਲੀ ਆ?
ਇਹ ਵੀਰ ਜੀ ਪਹਿਲਾਂ ਨੇ ਦਿੱਤਾ ਸੀ ਦੁੱਧ 17-18 ਕਿਲੋ ਨੂੰ।
ਅੱਛਾ ਜੀ, ਠੀਕ ਹੈ, ਠੀਕ ਆ।
ਹਾਂ, ਐਰਕਾ ਦੂਜਾ ਸੂਆ ਸੂਣਾ ਇਹਨੇ, ਦੁੱਧ 20 ਕਿਲੋ ਆਸ ਕਰ ਸਕਦੇ ਆਪਾਂ।
ਲਓ ਜੀ, 17 ਕਿਲੋ ਦੁੱਧ ਜਿਹੜਾ ਪਹਿਲਾਂ ਨਹੀਂ ਕੱਢਿਆ ਵਾ ਤੇ ਥਾਣ ਥੂਣ ਸਪੈਸ਼ਲ ਹੀ ਲੱਗਾ ਪਿਆ ਵਾ।
ਹਾਂਜੀ, ਥਣ ਵੀਰ ਜੀ ਬਹੁਤ ਕਮਾਲ ਦਾ ਐ, ਪੋਲੀ ਰੂ ਵਰਗੀ ਟਿੱਪ ਕੇ ਲਿਆਂਦੀ ਆ, ਭਾਵੇਂ
ਖੋਲ।
ਅੱਛਾ ਜੀ,
ਕੋਈ ਬੰਗਾ ਪਾਵੇ ਭਾਵੇਂ ਨਾ ਪਾਵੇ, ਠੰਡੀ ਵੱਛੀ ਬਿਲਕੁਲ ਐ ਰਾਜੀ ਪਲੀ ਉਦਾਂ ਵੀ ਸਾਂਭੀ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬੋਦੀ ਵਾਲੀ ਆ ਗਈ ਜੀ ਵੈੜ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਤੇ ਥਣ ਥੂਣ ਤੁਸੀਂ ਚੈੱਕ ਕਰ ਸਕਦੇ ਜੋ, ਐਨ ਮੁੱਠੀਦਾਰ ਥਣ ਲੱਗਾ ਵਾ।
ਤੇ 16 ਤੋਂ 17 ਲੀਟਰ ਦਾ ਪਹਿਲਾਂ ਦਾ ਹੀ ਰਿਕਾਰਡ ਆ। ਇਹ ਕਿੰਨਾ ਟਾਈਮ ਕੱਚੀ ਹੈ ਜੀ?
ਇਹ ਵੀ ਜੀ ਤਿਆਰ ਹੀ ਆ, 5-6 ਦਿਨ ਲੈ ਜੂਗੀ।
ਠੀਕ ਹੈ, ਠੀਕ ਹੈ। ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਹੈ ਜੇ।
ਹਾਂ
ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਨੇ ਵੀ ਸਾਰੀਆਂ ਕਵਰ ਕਰ ਜਾਣੀਆਂ ਵਾ ਕਰਮ ਵਾਲੀ ਨੇ। ਤੇ ਨਾੜਾਂ ਨੂੜਾਂ ਨੂੰ ਐ ਚੱਡੇ ਤੇ ਬਹੁਤ ਜ਼ਿਆਦਾ ਆ ਗਈਆਂ ਵਾ। ਲਓ ਜੀ, ਬਾਕੀ ਚੈੱਕ ਕਰ ਸਕਦੇ ਤੁਸੀਂ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਗੁਲਾਬੀ ਥਣ ਆ ਗਿਆ। ਇਹਦਾ ਮੁੱਲ ਬਾਈ ਜੀ?
ਹਾਂ, ਹਾਰੀ ਸਾਰੀ ਵੈੜ ਨੂੰ ਬਹੁਤ ਘੱਟ ਥਣ ਲੱਗਦਾ ਏ।
ਹਾਂਜੀ ਹਾਂਜੀ,
ਹਾਂ, ਉਦਾਂ ਤੇ ਕੋਈ ਗੱਲ ਹੀ ਨਹੀਂ ਆ, ਜਿੱਦਾਂ ਮਰਜ਼ੀ ਵੇਚੀ ਥੱਲੇ ਬਹਿ ਜਾਓ।
ਮੁੱਠੀ ਵਾਲਾ ਸਾਨੂੰ
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਚੋਣ ਬੜੀ ਪੋਲੀ ਆ, ਚੋਣ ਤੇ ਐ ਰੋਕ ਰੋਕ ਦੀ ਧਾਰ ਆਉਂਦੀ ਆ।
ਲਓ ਜੀ, ਹੈ ਸੀਲੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਇਹਦਾ ਕੀ ਮੁੱਲ ਕਰਨਾ?
ਦੇ ਦਈਏ ਵੀਰ ਜੀ, ਜੇ ਵੱਛੀ ਸੂਈ ਦਾ ਜੇ ਕਿਸੇ ਨੂੰ 20 ਕਿਲੋ ਦੁੱਧ ਚਵਾ ਕੇ ਦਈਏ, ਫਿਰ ਭਾਵੇਂ ਤਾਂ 80,000 ਹੀ ਮੁੱਲ ਕਰ ਲਈਏ।
ਹਾਂਜੀ,
ਹਾਂ, ਹੁਣ ਚਲੋ ਜਾਇਜ਼ ਕਰਾਂਗੇ ਆਪਾਂ, ਜਾਇਜ਼ ਹੀ ਦੇ ਦਾਂਗੇ।
ਠੀਕ ਆ।
ਦੱਸੋ।
ਹੁਣ 70 ਦੀ ਦੇ ਦਈਏ।
ਨਹੀਂ ਕਰੀਏ ਮਾਨ ਤਾਂ ਕਰੀਏ, ਖੁੱਲ੍ਹਾ ਕਰ ਦਈਏ ਮੈਂ ਕਿਹਾ।
ਹਨਾ, ਕਿੰਨਾ ਕਰ ਦਈਏ ਦੱਸੋ? ਖੁੱਲ੍ਹਾ ਹੀ ਕਰ ਦਈਏ, 5 ਕਰ ਦਈਏ, ਸਰ ਜੂਗੇ ਨਹੀਂ 5 ਨਾਲ?
ਹਾਂਜੀ, ਨਹੀਂ ਹੋਰ ਥੋੜ੍ਹੇ ਜਿਹੇ ਕਰ ਦਿਓ, ਹੋਰ ਕਰ ਦਈਏ।
ਹੈਂ, ਚੱਲ 7000 ਰੁਪਇਆ ਕਰ ਦਾਂਗੇ।
63 ਦੀ।
ਹਾਂ, 63 ਦੀ ਦੇ ਦਾਂਗੇ।
ਲਓ ਜੀ, 63,000 ਦੀ ਗੱਭਣ ਤਿਆਰ।
ਪਰ ਵੱਛੀ ਜਿੱਦਾਂ ਸੂੰਦਿਆਂ ਤੱਕ ਤਿਆਰ ਵੇਖੇ, ਫਿਰ ਨਜ਼ਾਰਾ ਆਊ ਵੱਛੀ ਨੂੰ ਵੇਖਣ ਦਾ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਕਿ ਮਿਲਕ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਵਾ ਤੇ ਕੱਦ ਕਾਠ ਵੀ ਬਹੁਤ ਹੀ ਚੰਗਾ ਵਾ। ਤੇ ਆਜੋ ਐਂਡ ਤੇ ਇੱਕ ਹੋਰ ਆਪਾਂ ਦਿਖਾਉਂਦੇ ਤੁਹਾਨੂੰ। ਆਹ ਪਾਉਣੀ ਕੋਈ?
ਪਾ ਲਓ, ਇੱਦਾਂ ਹੀ ਵਿਖਾ ਦਿੰਦੇ।
ਲਓ ਦੱਸੋ ਵੀ ਇਹਦੀ ਡਿਟੇਲ ਭਾਜੀ।
ਇਹ ਵੀ ਠੰਡੀ ਸੀਲ ਜੇ, ਇਥਲੇ 10 ਕਿਲੋ ਦੁੱਧ ਤਿਆਰ ਜੇ।
ਅੱਛਾ ਜੀ,
ਹਾਂ, ਇੱਦਾਂ ਹੀ ਥੱਲੇ ਬਹਿ ਕੇ ਚੋਲੋ ਭਾਵੇਂ।
ਠੀਕ ਹੈ, ਠੀਕ ਹੈ ਜੀ।
ਹਾਂ, ਠੰਡੀ ਥਾਣ ਥੂਣ ਚੋਣ ਚਵਾ ਚੂ ਬੜਾ ਇਹਦਾ।
ਅੱਛਾ ਜੀ, ਠੀਕ ਹੈ।
ਹਾਂ,
ਲਓ ਜੀ, 10 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ। ਇਹਦੇ ਪਿੱਛੇ ਜਵਾਕ।
ਕਰੋਸ ਆ ਸਾਹੀ ਵਾਲ, ਘਰ ਦੁੱਧ ਰੱਖਣ ਵਾਲੀ ਵੈੜ।
ਜਵਾਕ ਇਹਦਾ।
ਜਵਾਕ ਇਹਦਾ ਆ ਮਗਰ ਬੱਚਾ।
ਲਓ ਜੀ, ਆਹ ਵਾਲਾ ਮੇਲ ਕਾਫ ਜਿਹਦੇ ਪਿੱਛੇ। ਇਹ ਕਿੰਨਾ ਕੱਢੀ ਜਾਊਗੀ ਦੁੱਧ?
ਦੁੱਧ ਵੇਖੋ ਵੀਰ ਜੀ, 10-11 ਕਿਲੋ ਦੇਣਾ, ਜਿੱਡੀ ਕਿ ਵੈੜ ਕਰੋਸ ਵੈੜ ਆ ਨੇ। ਤੇ ਜੇ ਉਹ ਸੇਵਾ ਕਰੂ ਤਾਂ ਲੀਟਰ ਖੰਡ ਹੋਰ ਵਾਜੂ।
ਅੱਛਾ ਜੀ, ਕਰਾਓ। ਠੀਕ ਹੈ, ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਇਹ ਤੋੜ ਕੇ ਦਿਖਾ ਦਈਏ ਕਿ ਜਾਂ
ਚਲੋ ਵੇਖ ਲਓ, ਖਾ ਹੀ ਦਿੰਦੇ।
ਖੋਲ ਦੋ, ਖੋਲ ਦੋ, ਕੋਈ ਨੀ।
ਇਹ ਸੂਆ ਕਿੰਨਵਾਂ ਸੂਈ ਆ?
ਇਹ ਸੂਆ ਵੀਰ ਜੀ ਘਰ ਵਾਲੇ ਕਹਿੰਦੇ ਪਹਿਲਾਂ ਹੀ ਸੂਈ, ਪੱਕੇ ਸੂਈ ਹੋ ਸਕਦਾ, ਦੂਜਾ ਵੀ ਹੋ ਸਕਦੀ ਏ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਪਰ ਘਰ ਵਾਲੇ ਪਹਿਲਾਂ ਹੀ ਦੱਸਦੇ।
ਲਓ ਜੀ, ਕੋਈ ਪਹਿਲਾ ਲਾ ਲੇ ਦੂਜਾ ਲਾ ਲੇ, ਬਾਈ ਨੇ ਸ਼ੱਕ ਹੀ ਦੂਰ ਕਰਤਾ ਵਾ। ਬਾਕੀ ਥਣ ਭਾਂਡਾ ਜੀ ਬਹੁਤ ਹੀ ਚੰਗਾ ਲੱਗਾ ਵਾ ਤੇ 10 ਕਿਲੋ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ।
ਲੈ ਆਓ।
ਇਹ ਵੀ ਸਾਹੀਵਾਲ ਦੇ ਵਿੱਚ ਤੇ ਫੈਟ ਕੁਆਲਿਟੀ ਵੀ ਚੰਗੀ, ਨਾ ਇਹਨੂੰ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ।
ਨਾ ਨਾ
ਰੁੱਖਾਂ ਮਾਰਦੀ।
ਰੱਪਾ
ਇਹਦਾ ਕੀ ਕਰਨਾ ਮੁੱਲ ਬਾਈ ਇਹਦਾ?
ਇਹਦਾ ਵੀਰ ਜੀ ਜਾਇਜ਼ ਹੀ ਆ ਮੁੱਲ।
ਅੱਛਾ ਜੀ,
40,000 ਦੀ ਦੇ ਦਈਏ।
40,000 ਦੀ ਇਹ ਜਾਇਜ਼ ਨਹੀਂ ਫਿਰ, ਇਹ ਵੀ ਜਾਇਜ਼ ਹੋ ਗਿਆ।
ਜਾਇਜ਼ ਹੀ ਹੈ, ਤੁਸੀਂ ਕਰ ਦਿਓ
ਇਹ ਦੱਸ ਦੋ ਵੀ ਹਾਂ ਨਾ, ਜਿੱਥੇ ਕਾ ਆਪਾਂ 200 ਰੁਪਈਏ ਲਾ ਕਰ ਦਈਏ ਇਹਨੂੰ।
200 ਰੁਪਈਆ, ਉਹ 'ਚੋਂ 7,000 ਰੁਪਈਆ ਛੋਟ ਕਰ ਦਾਂਗੇ, 40,000 ਤੋਂ 33 ਦੀ,
ਆਹੋ, 33 ਦੀ ਰਹਿ ਗਈ।
32 ਦੀ ਜਾਂਦੇ ਯਾਰ।
32 ਦੀ, ਫਿਰ 200 ਹੀ ਛੋਟ ਜੇ।
ਠੀਕ ਹੈ।
ਠੀਕ ਹੈ।
ਲਓ ਜੀ, 32,000 ਦੀ।
ਹਾਂ, ਪਰ ਆਪਾਂ ਤਾਂ ਕਰਕੇ ਹਰ ਇੱਕ ਚੀਜ਼ ਦੀ ਸੱਚਾਈ ਦੱਸੀ ਦੀ ਆ ਵੀ ਇਹ ਹੁਣ ਵੀਡੀਓ ਲੈਣ ਵਾਲਿਆਂ ਵੀ ਵੇਖਣੀ ਤੇ ਜਿੰਨਾ ਸਾਨੂੰ ਦਿੱਤੀ ਉਹਨਾਂ ਵੀ ਵੇਖਣੀ।
ਬਿਲਕੁਲ ਬਿਲਕੁਲ।
ਉਹਨਾਂ ਵੀ ਵੇਖਣੀ, ਉਹਨਾਂ ਵੀ ਵੇਖਣੀ।
ਹਾਂ ਬਿਲਕੁਲ, ਤਾਂ ਕਰਕੇ ਸਾਰੀ ਸੱਚਾਈ ਦੱਸੀ ਦੀ ਆ ਵੀ ਸੂਆ ਘਰ ਵਾਲੇ ਪਹਿਲਾਂ ਹੀ ਦੱਸਿਆ ਤੇ ਦੂਜਾ ਵੀ ਹੋ ਸਕਦਾ, ਪਹਿਲਾਂ ਵੀ ਹੋ ਸਕਦਾ, ਠੀਕ ਨਹੀਂ?
ਬਿਲਕੁਲ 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 ਸਹੀ ਗੱਲ ਆ ਜੀ
ਦੁੱਧ
ਠੀਕ ਹੈ।
ਕੋਈ।
ਹਰ ਇੱਕ ਚੀਜ਼ ਇਹ ਘਰ ਵਾਲੇ ਜਿਹੜੇ ਸਾਡੇ ਵੀਡੀਓ ਵੇਖਦੇ ਉਹਨਾਂ ਨੂੰ ਵੀ ਪਤਾ ਵੀ ਇਹ ਠੀਕ ਹੈ, 1000 2000 ਦੇ ਮਾਰਜਨ ਰੱਖਦੇ, ਜ਼ਿਆਦਾ ਨਹੀਂ ਰੱਖਦੇ।
ਹਾਂਜੀ ਹਾਂਜੀ ਹਾਂਜੀ। ਨਹੀਂ ਬਿਲਕੁਲ ਵਧੀਆ ਇੰਨਾ ਹੀ
ਹੂੰ।
ਹਾਂਜੀ,
ਆ। ਸਿਆਣੇ ਕਹਿੰਦੇ ਆ ਵੀ ਆਂਡਾ ਖਾਈ ਜਾਓ ਤੇ ਮੁਰਗੀ ਨੂੰ ਬਚਾ ਲਓ।
ਹਾਂ, ਬਸ ਬਸ ਬਸ। ਚਲੋ ਡੰਗਰ 500 ਤੋਂ ਬੱਝੇ 1000 2-2000 ਬਣ ਗਿਆ ਤੇ ਇੱਕ ਡੰਗਰ ਦਾ ਤੇ ਆਪੇ 10-15 ਹਜ਼ਾਰ ਰੁਪਇਆ ਬਣ ਜਾਂਦਾ ਵਾ।
ਵਾਧੂ ਵਾਧੂ ਬਣ ਜਾਂਦਾ, ਬਣ ਜਾਂਦਾ ਜੀ।
ਹਾਂਜੀ,
ਲਓ ਜੀ, ਪਸ਼ੂ ਬਾਈ ਦੇ ਕੋਲ ਜਿਹੜੇ ਚੰਗੇ ਆ ਸਾਰੇ, ਵੱਡੇ ਟੈਂਕ ਵੀ ਹੈਗੇ ਆ ਤੇ ਛੋਟੀਆਂ ਮੂਰਤੀਆਂ ਵੀ ਬਾਈ ਨੇ ਪਾਤੀਆਂ ਵਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਜਿਹੜੇ ਅੱਗੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।